ਤਾਂ ਨਾਭਾ ਦੇ ਵਿੱਚ ਅੱਜ ਜੋ ਕੁਝ ਵੀ ਹੋਇਆ ਉਸ ਤੇ ਸੱਚ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਔਰ ਮੌਕੇ ਤੇ ਜੋ ਗਰਾਊਂਡ ਰਿਪੋਰਟ ਕਰ ਰਹੇ ਸੀ, ਮੌਕੇ ਦੇ ਹਾਲਾਤਾਂ ਨੂੰ ਦੇਖ ਰਹੇ ਸੀ, ਸਾਡੇ ਸੀਨੀਅਰ ਪੱਤਰਕਾਰ ਨੇ ਮਰਵਿੰਦਰ ਸਿੰਘ ਟਵਾਣਾ, ਪੰਜਾਬੀ ਲੋਕ ਚੈਨਲ ਦੇ ਲਈ ਕੰਮ ਕਰਦੇ ਨੇ ਔਰ ਆਪਣਾ ਵੀ ਇੱਕ ਚੈਨਲ ਆ ਜਿਹੜਾ ਆਜ਼ਾਦ ਤੌਰ ਤੇ ਉਹ ਚਲਾ ਰਹੇ ਨੇ। ਟਵਾਣਾ ਜੀ, ਤੁਸੀਂ ਅੱਜ ਸਾਰੀ ਸਥਿਤੀ ਗਰਾਊਂਡ ਜ਼ੀਰੋ ਤੇ ਕਵਰ ਕਰ ਰਹੇ ਸੀ, ਉਸ ਦੌਰਾਨ ਜੋ DSP ਨਾਲ ਕਿਸਾਨਾਂ ਦਾ ਜਿਹੜਾ ਹੱਥੋਂ ਪਾਈ ਹੁੰਦੀ ਹੈ ਜਦੋਂ?
ਜੀ ਜੀ ਉਸ ਟਾਈਮ ਮੈਂ ਗਰਾਊਂਡ ਜ਼ੀਰੋ ਤੇ ਮੌਜੂਦ ਸੀ ਜੀ।
ਤਾਂ ਟਵਾਣਾ ਜੀ, ਕੀ ਹੁੰਦਾ ਸਭ ਤੋਂ ਪਹਿਲਾਂ, ਕਿਸ ਤਰ੍ਹਾਂ ਇਹ ਜਿਹੜੀ ਝੜਪ ਵੱਧ ਜਾਂਦੀ ਹੈ, ਹੱਥੋਂ ਪਾਈ ਹੁੰਦੀ ਹੈ, ਵੱਡੇ ਸਵਾਲ ਹੁਣ ਖੜੇ ਹੋ ਰਹੇ ਨੇ, ਹੁੰਦਾ ਸ਼ੁਰੂਆਤ ਕਿਵੇਂ ਹੁੰਦੀ ਹੈ?
ਇਹ ਨਾ ਸਵੇਰ ਤੋਂ ਧਰਨਾ ਚੱਲ ਰਿਹਾ ਸੀ ਜੀ ਕਿਸਾਨਾਂ ਦਾ ਤੇ ਕਿਸਾਨਾਂ ਦਾ ਧਰਨਾ ਸੀ ਜਿਹੜਾ ਮੇਨ ਜੋ ਰੋਡ ਆ ਕਚਹਿਰੀ ਨੂੰ ਆਉਂਦਾ ਏ, ਬਿਲਕੁਲ ਕਚਹਿਰੀਆਂ ਦੇ ਸਾਹਮਣੇ ਡਬਲ ਰੋਡ ਆ, ਸਿੰਗਲ ਸੜਕ 'ਤੇ ਚੱਲ ਰਿਹਾ ਸੀ ਅਤੇ ਉੱਥੋਂ ਹੀ ਰੋਡ ਦੇ ਵਿੱਚੋਂ ਇੱਕ ਸੜਕ DSP ਦਫ਼ਤਰ ਨੂੰ ਮੁੜਦੀ ਆ, ਅੱਗੇ ਆ ਕੇ ਦਫ਼ਤਰ 'ਚ ਆਉਂਦੀ ਆ।
ਜੀ,
ਅਤੇ ਕਿਸਾਨ ਨੇ ਜਿਹੜੇ ਉੱਥੇ ਧਰਨਾ ਲਗਾਈ ਬੈਠੇ ਸੀ, ਕਿਸਾਨਾਂ ਦਾ ਧਰਨਾ ਚੱਲ ਰਿਹਾ ਸੀ ਅਤੇ ਕਿਸਾਨਾਂ ਦਾ ਹਜੂਮ ਇੰਨਾ ਵਧਿਆ ਕਿ DSP ਦਫ਼ਤਰ ਨੂੰ ਜਿਹੜੀ ਸੜਕ ਮੁੜਦੀ ਆ ਉੱਥੇ ਤੱਕ ਕਿਸਾਨ ਬੈਠ ਗਏ, ਟੈਂਟ ਉੱਥੇ ਤੱਕ ਲਗਾਉਣਾ ਪਿਆ ਅਤੇ DSP ਦਫ਼ਤਰ ਦਾ ਰਸਤਾ ਹੈ ਜਿਹੜਾ ਬੰਦ ਹੋ ਗਿਆ।
ਜੀ।
ਅਤੇ ਉਸ ਤੋਂ ਬਾਅਦ ਇੱਕ ਦੋ ਵਾਰ ਪਹਿਲਾਂ ਵੀ ਗੱਡੀ ਹੈ ਜਿਹੜੀ DSP ਮੈਡਮ ਦੀ ਆਈ, ਉੱਥੋਂ ਲੰਘੇ ਉਹ, ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਸਾਨਾਂ ਨੇ ਵਿਰੋਧ ਕੀਤਾ ਕਿ ਗੱਡੀ ਅਸੀਂ ਇੱਥੋਂ ਦੀ ਨਹੀਂ ਲੰਘਣ ਦੇਵਾਂਗੇ। DSP ਮੈਮ ਬਾਹਰ ਕਿਸੇ ਕੰਮ 'ਤੇ ਜਾ ਰਹੇ ਸੀ, ਉੱਥੇ ਖਿੱਚੋ ਧੂਹੀ ਹੋ ਜਾਂਦੀ ਆ ਅਤੇ ਸਾਰਾ ਮਾਹੌਲ ਆ ਜਿਹੜਾ ਇਹ ਬਣ ਜਾਂਦਾ। ਕਿਸਾਨ ਕਹਿੰਦੇ ਨੇ ਕਿ ਸਾਡੇ ਉੱਤੇ ਗੱਡੀ ਚਾੜ੍ਹਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਅੱਗਿਓਂ ਉੱਠ ਨਹੀਂ ਸੀ ਰਹੇ। ਅਤੇ DSP ਮੈਮ ਕਹਿੰਦੀ ਆ ਕਿ ਮੇਰੇ ਨਾਲ ਖਿੱਚ ਧੂਹ ਕੀਤੀ, ਮੇਰੇ ਵਰਦੀ ਨੂੰ ਹੱਥ ਪਾਇਆ, ਮੇਰਾ ਜੂੜਾ ਖਿੱਚਿਆ, ਇੱਦਾਂ ਦੀ ਗੱਲ ਆ ਜਿਹੜੀ ਸਾਹਮਣੇ ਆ ਰਹੀ ਹੈ।
ਲੇਡੀ ਪੁਲਿਸ ਅਫਸਰ ਦੇ ਨਾਲ ਧੱਕੇਸ਼ਾਹੀ ਦੀ ਗੱਲ ਵੀ ਉਹ ਕਹਿ ਰਹੇ ਕਿ ਬਦਤਮੀਜ਼ੀ ਹੋਈ। ਕੀ ਸੱਚਮੁੱਚ ਜਿਹੜੇ ਇਫੈਕਟ ਕੀ ਹੈ, ਤੁਸੀਂ ਜਦੋਂ ਗਰਾਊਂਡ ਤੇ ਦੇਖ ਰਹੇ ਸੀ, ਸੱਚਮੁੱਚ ਇਦਾਂ ਦਾ ਕੁਝ ਵਾਪਰਿਆ ਜਾਂ ਬਹੁਤ ਸਾਰੇ ਵਿਜ਼ੂਅਲਸ ਵੀ ਅਸੀਂ ਦੇਖਣ ਨੂੰ ਮਿਲ ਰਹੇ ਆ ਕਿ ਸੱਚਮੁੱਚ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਹੋਇਆ ਉੱਥੇ, ਜਾਂ ਫਿਰ ਇੱਕ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਆਪਣਾ ਪੱਖ ਹੈ ਜਾਂ ਕਿਸਾਨ ਆਪਣਾ ਪੱਖ ਰੱਖ ਰਹੇ ਨੇ?
ਜੀ, ਉੱਥੇ ਜਦੋਂ ਨਾ ਇੱਦਾਂ ਦਾ ਮਾਹੌਲ ਬਣਿਆ ਤਾਂ ਕੋਈ ਪਤਾ ਨਹੀਂ ਲੱਗਿਆ ਮਨਪ੍ਰੀਤ ਜੀ ਕੌਣ ਕਿਹਦੇ ਨਾਲ ਕੀ ਕਰ ਰਿਹਾ ਹੈ, ਕਿੱਦਾਂ ਦਾ ਹਾਲਾਤ ਬਣ ਰਹੇ ਨੇ, ਉੱਥੇ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਅਤੇ ਜਿਹੜਾ ਮਾਹੌਲ ਆ ਇੱਦਾਂ ਦਾ ਬਣ ਗਿਆ, ਧੱਕੇ ਮੁੱਕੀ ਹੋਈ ਆ ਜ਼ਰੂਰ, ਅਤੇ ਕਿਸਾਨਾਂ ਨਾਲ ਵੀ ਹੋਈ ਆ, ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਹੋਈ ਆ।
ਮਤਲਬ ਦੋਨਾਂ ਪਾਸਿਓਂ ਹੀ ਜਿਹੜਾ ਆਪਸ ਦੇ ਵਿੱਚ ਖਿੱਚਧੂਹ ਹੁੰਦੀ ਰਹੀ।
ਜੀ ਜੀ, ਇੱਕ ਕਿਸਾਨ ਦੀ ਦਸਤਾਰ ਵੀ ਉਤਰਦੀ ਆ, ਉਸਦੇ ਕੱਪੜੇ ਵੀ ਪਾੜ ਜਾਂਦੇ ਨੇ।
ਜੀ, ਔਰ ਇਹਦੇ ਵਿੱਚ ਪਹਿਲਾਂ DSP ਮੈਡਮ ਆ ਜਿਹੜੇ ਉਹ ਉੱਥੋਂ ਆਪਣੇ ਆਫਿਸ ਨੂੰ ਗਏ, ਜਿਹੜਾ ਦੋ ਵਾਰ ਗੱਡੀ ਲੈ ਕੇ ਗਏ ਔਰ ਉਹਨਾਂ ਉਦੋਂ ਕਿਸਾਨਾਂ ਨੇ ਉਹਨਾਂ ਦੀ ਗੱਡੀ ਨਹੀਂ ਰੋਕੀ, ਬਾਅਦ ਚ ਉਹਨਾਂ ਨੇ ਕਿਸਾਨਾਂ ਨੇ ਜਿਹੜਾ
ਉਦੋਂ ਵੀ ਰੋਕਦੇ ਰਹੇ ਨੇ, ਪਰ ਕਿਸਾਨ ਉਦੋਂ ਮਾਹੌਲ ਠੀਕ ਸੀਗਾ, ਕਿਸਾਨ ਇੱਕ ਦੋ ਵਾਰ ਕਹਿ ਕੇ ਵੀ ਅੱਗੇ ਨੂੰ ਨਾ ਆਇਓ, ਅਸੀਂ ਰਸਤਾ ਨਹੀਂ ਦੇਣਾ, ਉੱਠ ਗਏ ਦੋ ਵਾਰ, ਤੀਜੀ ਵਾਰ ਫਿਰ ਜਾਣ ਲੱਗੇ ਤਾਂ ਉੱਥੇ ਮਾਹੌਲ ਆ ਜਿਹੜਾ ਉਹ ਗਰਮਾ ਗਿਆ।
ਦੋ ਵਾਰ ਕਿਸਾਨਾਂ ਨੇ ਰਸਤਾ ਦਿੱਤਾ ਤੇ ਤੀਜੀ DSP ਦੀ ਕਾਰ ਨੂੰ ਰਸਤਾ ਦਿੱਤਾ ਗਿਆ, ਤੀਜੀ ਵਾਰ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਗਿਆ ਜਦੋਂ, ਉਦੋਂ ਇਹ ਸਿਚੁਏਸ਼ਨ ਵਿਗੜੀ।
ਹੂੰ ਅਤੇ ਸਟੇਜ ਤੋਂ ਐਲਾਨ ਹੋ ਗਿਆ ਸੀ ਕਿ ਅਸੀਂ ਹੁਣ ਡੀ ਸੀ ਦਫ਼ਤਰ ਦਫ਼ਤਰ ਦਾ ਘਿਰਾਓ ਕਰਾਂਗੇ, DSP ਦਫ਼ਤਰ ਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਕਿਸਾਨਾਂ ਨੇ ਰਸਤਾ ਨਹੀਂ ਦਿੱਤਾ ਅਤੇ ਫਿਰ ਇਹ ਮਾਹੌਲ ਬਣ ਗਿਆ।
ਜੀ, ਔਰ ਇਹਦੇ 'ਚ ਹੀ ਖਾਸ ਤੌਰ ਤੇ ਧਰਨਾ ਕੋਈ ਟਰਾਲੀਆਂ ਵਾਲਾ ਮਸਲਾ ਜਿਹੜਾ ਖਨੌਰੀ ਦੇ ਉੱਪਰ ਕਿਸਾਨਾਂ ਦੀਆਂ ਚੋਰੀ ਹੋਈਆਂ ਸੀਗੀਆਂ, ਵੀ ਕਿਸਾਨ ਕਹਿੰਦੇ ਵਿੱਚ ਸਾਡਾ ਬਹੁਤ ਸਮਾਨ ਸੀ, ਧਰਨਾ ਉਸ ਜਿਹੜਾ ਉਹਨੂੰ ਉਹਨਾਂ ਮਸਲਿਆਂ ਨੂੰ ਲੈ ਕੇ ਲੱਗਿਆ ਹੋਇਆ ਜਿਹੜਾ ਖਨੌਰੀ ਜੋ ਕੁਝ ਹੋਇਆ ਸੀ।
ਜੀ ਜੀ, ਉਹੀ ਮਸਲੇ ਨੂੰ ਜੋ ਕਿਸਾਨਾਂ ਦੀਆਂ ਟਰਾਲੀਆਂ ਦੇ ਪਾਰਟਸ ਮਿਲੇ ਨੇ, ਕਿਹਾ ਜਾ ਰਿਹਾ ਹੈ ਕਿ ਜੋ ਇੱਥੋਂ ਨਗਰ ਪੰਚਾਇਤ ਦੇ ਪ੍ਰਧਾਨ ਨੇ ਉਹਨਾਂ ਦੇ ਪਤੀ ਦੀ ਵਰਕਸ਼ਾਪ 'ਚੋਂ ਮਿਲੇ ਨੇ, ਉਸੇ ਮਸਲੇ ਨੂੰ ਲੈ ਕੇ ਧਰਨਾ ਹੈ ਜਿਹੜਾ ਚੱਲ ਰਿਹਾ।
ਤੇ ਇਸ ਮਸਲੇ 'ਚ ਪ੍ਰਸ਼ਾਸਨ ਦੇ ਵੱਲੋਂ ਐਫ ਆਈ ਆਰ ਦੀ ਮੰਗ ਕਰ ਰਹੇ ਨੇ ਜੀ ਕਿਸਾਨ ਕਿ ਪਰਚਾ ਦਾ?
ਐਫ ਆਈ ਆਰ ਪ੍ਰਸ਼ਾਸਨ ਵੱਲੋਂ ਦਰਜ ਕੀਤੀ ਗਈ ਹੈ ਜੀ। ਦੋ ਟਰਾਲੀਆਂ ਦੇ ਪਾਰਟਸ ਮਿਲੇ ਸੀ, ਇੱਕ ਦੇ ਬਿਆਨਾਂ ਦੇ ਆਧਾਰ 'ਤੇ ਜਿਹੜੀ ਐਫ ਆਈ ਆਰ ਆ ਉਹ ਦਰਜ ਕਰ ਲਈ ਗਈ ਹੈ। ਕਿਸਾਨ ਕਹਿੰਦੇ ਸੀ ਦੂਜੇ ਕਿਸਾਨ ਦੀ ਜਿਹੜੀ ਟਰਾਲੀ ਆ ਉਹਨਾਂ ਦੇ ਬਿਆਨਾਂ ਦੇ ਆਧਾਰ 'ਤੇ ਵੀ ਇਹ ਪਰਚਾ ਉਹਦੇ 'ਤੇ ਦਰਜ ਕੀਤਾ ਜਾਵੇ। ਪਹਿਲਾਂ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਚੁੱਕੀ ਹੈ ਜੀ ਕੋਰਟ ਤੋਂ।
ਜੀ, ਤੁਸੀਂ ਲਗਾਤਾਰ ਧਰਨੇ, ਦਿੱਲੀ ਅੰਦੋਲਨ ਵੀ ਕਵਰ ਕਰਿਆ, ਕਿਸਾਨਾਂ ਤੇ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਉਹ ਖੜੇ ਹੋ ਰਹੇ ਨੇ। ਇਹ ਸਿਚੁਏਸ਼ਨ ਇਦਾਂ ਦੀ ਬਣ ਜਾਂਦੀ ਹੈ ਜਾਂ ਫਿਰ ਇਹ ਜਿਹੜੇ ਕਿਸਾਨ ਨੇ ਜਾਬਤਾ ਬੰਦ ਜਥੇਬੰਦੀ ਹੈ, ਪਹਿਲਾਂ ਵੀ ਇਹਨਾਂ ਦੇ ਵੱਲੋਂ ਕਈ ਧਰਨੇ ਦਿੱਤੇ ਗਏ ਨੇ, ਬੀਕੇਯੂ ਆਜ਼ਾਦ ਜੋ ਜਥੇਬੰਦੀ ਇੱਥੇ ਧਰਨਾ ਦੇ ਰਹੀ ਸੀ, ਇਹਨਾਂ ਦੇ ਬਾਰੇ ਇਸ ਤਰ੍ਹਾਂ ਦੀ ਕੋਈ ਗੱਲ ਪਹਿਲਾਂ ਨਹੀਂ ਨਿਕਲੀ ਕਿ ਇਸ ਤਰ੍ਹਾਂ ਦੇ ਨਾਲ ਉਹਨਾਂ ਦੇ ਵੱਲੋਂ ਕੋਈ ਹੁੱਲੜਬਾਜ਼ੀ ਉਸ ਨੂੰ ਜਾਂ ਅੰਜਾਮ ਦਿੱਤਾ ਜਾਂਦਾ? ਇਹ ਸਿਚੁਏਸ਼ਨ ਹੀ ਮੌਕੇ ਦੀ ਇਦਾਂ ਦੀ ਬਣ ਗਈ ਜਾਂ ਜਥੇਬੰਦੀ ਅਨੁਸ਼ਾਸਨ?
ਇਹ ਮਾਹੌਲ ਇੱਦਾਂ ਦਾ ਬਣ ਗਿਆ ਜੀ, ਉਦੋਂ ਜੋ ਹੋਇਆ ਮਾਹੌਲ ਇੱਦਾਂ ਦਾ ਬਣ ਗਿਆ।
ਜੀ, ਮਤਲਬ ਇਹ ਨਹੀਂ ਕਹਿ ਸਕਦੇ ਅਸੀਂ ਕਿ ਜਥੇਬੰਦੀ ਅਨੁਸ਼ਾਸਨ ਤੋਂ ਬਾਹਰ ਹੋਈ।
ਜੀ। ਨਹੀਂ ਨਹੀਂ ਜੀ, ਉਹ ਉਹਨਾਂ ਨੇ ਫਿਰ ਵੀ ਸਟੇਜ ਤੋਂ ਇਹੀ ਅਨਾਉਂਸ ਹੁੰਦਾ ਰਿਹਾ ਕਿ ਤੁਸੀਂ ਬਿਲਕੁਲ ਆਰਾਮ ਨਾਲ ਬੈਠ ਜਾਓ, ਜਾਬਤੇ 'ਚ ਰਹਿਣਾ ਹੈ।
ਠੀਕ ਹੈ ਜੀ, ਜਥੇਬੰਦੀ ਦੇ ਵੱਲੋਂ ਇਹ ਹੋਇਆ ਕਿ ਅਨੁਸ਼ਾਸਨ ਨਹੀਂ ਤੋੜਨਾ।
ਜੀ ਜੀ।
ਤਾਂ ਜੋ ਹਾਲਾਤ ਸੀਗੇ, ਬਸ ਜੋ ਕੁਝ ਹੋਇਆ ਜਾਂ ਜੋ ਅਸੀਂ ਜਿਸ ਤਰ੍ਹਾਂ ਦੇ ਵਿਜ਼ੂਅਲ ਅਸੀਂ ਦੇਖ ਰਹੇ ਹਾਂ, ਉਹ ਬਸ ਮੌਕੇ ਦੇ ਹਾਲਾਤਾਂ ਦੇ ਜਿਹੜੇ ਵਿਜ਼ੂਅਲ ਸਾਡੇ ਤੱਕ ਪਹੁੰਚ ਰਹੇ ਨੇ।
ਜੀ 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 ਜੀ।
ਜੀ ਬਿਲਕੁਲ, ਬਹੁਤ ਧੰਨਵਾਦ ਜੀ ਤੁਹਾਡਾ।
ਜੀ ਜੀ।